ਰਾਈਸ ਮਿਲ ਦੇ ਵਿੱਚ ਹੋਈ ਚੋਰੀ ਦੀ ਵਾਰਦਾਤ ਨੂੰ ਪੁਲਿਸ ਦੇ ਵੱਲੋਂ ਸੁਲਝਾਉਣ ਦਾ ਕੀਤਾ ਗਿਆ ਦਾਅਵਾ। ਚੋਰੀ ਹੋਏ ਚਾਵਲਾਂ ਦੇ ਗੱਟਿਆਂ ਸਮੇਤ ਦੋ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਟਰੱਕ ਅਤੇ ਰੇਹੜੀਆਂ ਵੀ ਪੁਲਿਸ ਨੇ ਕੀਤੀਆਂ ਬਰਾਮਦ। ਮੁਕੱਦਮਾ ਦਰਜ ਕਰ ਕੀਤੀ ਜਾ ਰਹੀ ਅਗਲੀ ਕਾਰਵਾਈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਰਾਮਪੁਰ ਦੇ ਇੱਕ ਰਾਈਸ ਮਿਲ ਦੇ ਵਿੱਚ ਚਾਵਲਾਂ ਦੇ ਗੱਟਿਆਂ ਦੀ ਚੋਰੀ ਹੋਈ ਸੀ, ਜਿਸ ਤੇ ਉਹਨਾਂ ਦੇ ਮਾਲਕਾਂ ਦੇ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਹਰਕਤ ਦੇ ਵਿੱਚ ਆਉਂਦਿਆਂ ਇਸ ਮਾਮਲੇ ਤੇ ਜਦੋਂ ਕਾਰਵਾਈ ਕੀਤੀ ਗਈ ਤਾਂ ਇਹਨਾਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਰਾਮਪੁਰਾ ਇਲਾਕੇ ਦੇ ਹੀ ਰਹਿਣ ਵਾਲੇ ਹਨ। ਇਹਨਾਂ ਤੋਂ ਇੱਕ ਟਰੱਕ ਅਤੇ ਚਾਵਲਾਂ ਦੇ 250 ਦੇ ਕਰੀਬ ਗੱਟੇ ਅਤੇ ਇੱਕ ਰੇਹੜੀਆਂ ਬਰਾਮਦ ਹੋਈਆਂ ਹਨ। ਪੂਰੀ ਜਾਣਕਾਰੀ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਰਾਤ ਨੂੰ ਮਹਾਦੇਵ ਰਾਈਸ ਮਿਲ ਦੇ ਵਿੱਚ ਚੋਰੀ ਹੋਈ ਸੀ ਤੇ ਉਹਨਾਂ ਨੇ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਦਿੱਤੀ ਤੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ। ਐਸਐਸਪੀ ਸਾਹਿਬ ਦੇ ਨਾਲ ਡਿਸਕਸ ਕਰਕੇ ਆਈਪੀਐਸ ਨੇ ਆਪਣੇ ਸ਼੍ਰੀ ਅਜੇ ਗਾਂਧੀ ਐਸਪੀਡੀ ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ, ਡਿਸਕਸ ਕੀਤਾ ਤੇ ਐਸਐਚਓ ਸਾਹਿਬ ਰਜੇਸ਼ ਕੁਮਾਰ ਦੀ ਅਗਵਾਈ ਦੇ ਵਿੱਚ ਆਪਾਂ ਨੇ ਟੀਮਾਂ ਬਣਾਈਆਂ ਤੇ ਇਹ ਜਿਹੜੀ ਹੈਗੀ ਸੀ ਚੋਰੀ ਨੂੰ ਟੈਕਨੀਕਲ ਤਰੀਕੇ ਨਾਲ ਟਰੇਸ ਕਰਦੇ ਹੋਏ ਗਾਂਹ ਚੱਲਦੇ ਚੱਲਦੇ ਅਸੀਂ ਉਹ ਬੰਦਿਆਂ ਤੱਕ ਪਹੁੰਚੇ ਹਾਂ ਤੇ ਉਹਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ 250 ਗੱਟੇ, ਇੱਥੋਂ ਦਾ 157 ਗੱਟੇ ਚੋਰੀ ਹੋਏ ਸੀ, ਇਹਨਾਂ ਕੋਲ 250 ਗੱਟੇ ਜਿਹੜੇ ਚੋਰੀ ਦਾ ਮਾਲ ਬਰਾਮਦ ਹੋਇਆ, ਜਿਹਦੇ ਵਿੱਚ ਦੋ ਬੰਦੇ ਹੈਗੇ ਆ ਜਿਨ੍ਹਾਂ ਦੇ ਨਾਂ ਹੈਗੇ ਸੰਜੇ ਕੁਮਾਰ ਉਰਫ ਕਾਲਾ, ਇਹ ਵਾਸੀ ਆਦਰਸ਼ ਨਗਰ ਰਾਮਪੁਰਿਆ ਰਹਿਣ ਵਾਲਾ, ਤੇ ਅਜੇ ਪੁੱਤਰ ਨੈਨਪਾਲ ਹੈਗਾ ਭਗਤ ਸਿੰਘ ਕਲੋਨੀ ਰਾਮਪੁਰਿਆ ਰਹਿਣ ਵਾਲਾ। ਤੇ ਇਹਨਾਂ ਕੋਲੋਂ ਇੱਕ ਟਰੱਕ ਮਿਲਿਆ, ਦੋ ਮੋਟਰਸਾਈਕਲ ਰੇਹੜੀਆਂ ਮਿਲੀਆਂ ਗਈਆਂ ਤੇ ਇਹਨਾਂ ਦੀ ਹੋਰ ਤਫਤੀਸ਼ ਕਰ ਰਹੇ। ਇਹਦੇ ਵਿੱਚ ਅਜੇ ਹੋਰ ਵੀ ਬੰਦਿਆਂ ਦੀ ਇਨਵੋਲਵਮੈਂਟ ਸਾਹਮਣੇ ਆਊਗੀ, ਜਿਹੜੇ ਇਹਨਾਂ ਦੇ ਨਾਲ ਚੋਰੀ ਕਰਾਉਣ ਦੇ ਵਿੱਚ ਜਿਹੜੇ ਇਹਨਾਂ ਦੇ ਸਾਥੀ ਸੀਗੇ ਤੇ ਜਾਂ ਜਿਹੜੇ ਚੋਰੀ ਦਾ ਸਮਾਨ ਖਰੀਦਦੇ ਸੀ। ਅੱਜ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਅੱਗੇ ਤਫਤੀਸ਼ ਚਲਾਵਾਂਗੇ ਤੇ ਜਿਵੇਂ ਵੀ ਫਿਰ ਅੱਗੇ ਕੁਛ ਇਹਦੇ ਵਿੱਚ ਅਪਡੇਟ ਆਉਂਦੀ ਆ, ਤੁਹਾਡੇ ਨਾਲ ਸਾਂਝਾ।